ਰੈਲੀ ਹੈ, ਇਸ ਦੀ ਸ਼ੁਰੂਆਤ ਕਰਾਂਗੇ। ਸਾਰੇ ਮੇਰੇ ਨੌਜਵਾਨ ਵੀਰ, ਮੇਰੇ ਛੋਟੇ ਵੱਡੇ ਭਰਾ, ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ ਜੀ, ਆਪਾਂ ਟ੍ਰੈਫਿਕ ਰੂਲਾਂ ਦੀ ਪਾਲਣਾ ਕਰਦੇ ਹੋਏ ਆਪਾਂ ਸਾਰਿਆਂ ਨੇ ਮਾਂ ਜਲਫਾ ਮਾਤਾ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣਾ ਹੈ।
ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲੋਕ ਸਭਾ ਹਲਕਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਦੇ ਸਮਰਥਨ ਵਿੱਚ ਹਲਕਾ ਵਿਧਾਇਕ ਤੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਸੈਂਕੜੇ ਨੌਜਵਾਨਾਂ ਦੇ ਨਾਲ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਵਿਸ਼ਾਲ ਮੋਟਰਸਾਈਕਲ ਰੈਲੀ ਦਾ ਆਯੋਜਨ ਸ੍ਰੀ ਕੀਰਤਪੁਰ ਸਾਹਿਬ ਤੋਂ ਸ਼ੁਰੂ ਕੀਤਾ ਗਿਆ ਜੋ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੇ ਅਗੰਮਪੁਰ ਚੌਂਕ ਗੰਗੂਵਾਲ ਜਿੰਦਬੜੀ ਕਲਿਤਰਾਂ ਤੇ ਅਲੱਗ-ਅਲੱਗ ਪਿੰਡਾਂ ਚੋਂ ਹੁੰਦੀ ਹੋਈ ਨੰਗਲ ਚ ਪੈਂਦੇ ਸ੍ਰੀ ਜਲਫਾ ਮਾਤਾ ਮੰਦਿਰ ਵਿੱਚ ਸਮਾਪਤ ਹੋਈ। ਜਲਫਾ ਮਾਤਾ ਮੰਦਿਰ ਵਿੱਚ ਆਪ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਤੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਨਤਮਸਤਕ ਹੋ ਮਾਤਾ ਜੀ ਦਾ ਆਸ਼ੀਰਵਾਦ ਲਿਆ। ਇਸ ਮੌਕੇ ਉਹਨਾਂ ਨੇ ਸੈਂਕੜੇ ਨੌਜਵਾਨਾਂ ਦਾ ਇਸ ਭਰਵੀ ਰੈਲੀ 'ਚ ਆਮ ਆਦਮੀ ਪਾਰਟੀ ਲਈ ਹੁੰਗਾਰਾ ਭਰਨ ਦੇ ਲਈ ਧੰਨਵਾਦ ਕੀਤਾ। ਤੁਸੀਂ ਸੁਣੋ ਉਹਨਾਂ ਨੇ ਇਸ ਮੌਕੇ ਕੀ ਕਿਹਾ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਜੈਕਾਰਾ ਮਾ ਜਲਫਾ ਜੀ ਦਾ।
ਮੌਲੀ ਮੈਂ ਗੱਦੀ ਦੇ ਬਾਅਦ ਹੁੰਦਾ ਨਾ। ਅੱਛਾ, ਓਮ।
ਦੇਖੋ, ਅੱਜ ਸਾਡੇ ਜਿਹੜੇ ਮਾਨਯੋਗ ਮੰਤਰੀ ਹੈ ਜੀ, ਉਹਨਾਂ ਦੀ ਜਿਹੜੀ ਅਸੈਂਬਲੀ ਕਨਸਟੀਟਿਊਂਸੀ ਹੈ, ਉੱਥੇ ਨੌਜਵਾਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸ ਜਿਹੜਾ ਹੈ ਮਾਨ ਸਾਹਿਬ ਦੀ ਸਰਕਾਰ ਤੇ ਦਿਖਾਇਆ ਹੈ, ਕਿਉਂਕਿ ਲੋਕ ਸਭਾ ਦਾ ਜਿਹੜਾ ਸਾਡਾ ਨਾਅਰਾ ਹੈ ਕਿ ਸੰਸਦ ਵਿੱਚ ਵੀ ਭਗਵੰਤ ਮਾਨ, ਮਾਨ ਸਾਹਿਬ ਦਾ ਇੱਕ ਇੱਕ ਨੁਮਾਇੰਦਾ ਤੇਰਾਂ ਸੀਟਾਂ ਤੇ ਲੜ ਰਿਹਾ ਹੈ। ਅੱਜ ਜਿਸ ਤਰੀਕੇ ਨਾਲ ਨੌਜਵਾਨਾਂ ਨੇ ਜੋਸ਼ ਦਿਖਾਇਆ ਹੈ, ਸਾਰੀ ਲੀਡਰਸ਼ਿਪ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਆ, ਮਾਨਯੋਗ ਮੰਤਰੀ ਸਾਹਿਬ ਬੈਠੇ ਆ, ਡਾਕਟਰ ਸੰਜੀਵ ਜੀ ਬੈਠੇ ਆ, ਸਾਰੀ ਲੀਡਰਸ਼ਿਪ ਨਾਲ ਰਹੀ ਹੈ। ਗੱਲ ਇਹ ਕੀ ਹੈ ਕਿ ਪੰਜਾਬ ਦੇ ਨੌਜਵਾਨ ਹੋਣ ਚਾਹੇ ਕਿਸਾਨ, ਭਗਵੰਤ ਭਗਵੰਤ ਮਾਨ ਜੀ ਦੀ ਸਰਕਾਰ ਦੀਆਂ ਨੀਤੀਆਂ ਤੋਂ ਬਹੁਤ ਸੰਤੁਸ਼ਟ ਹੈ ਔਰ ਲਗਾਤਾਰ ਵੱਧ ਚੜ੍ਹ ਕੇ ਇਸ ਗੱਲ ਦਾ ਉਹ ਪ੍ਰਗਟਾਵਾ ਕਰਦੇ ਆ ਕਿ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਫਿਕਰਮੰਦੀ ਦੀ ਲੋੜ ਨਹੀਂ। ਲੋਕ ਸਭਾ 'ਚ ਵੀ ਜਿਹੜਾ ਹੈ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿਹੜਾ ਇਹ ਸੀਟ ਵੀ ਜਿੱਤੇ।
ਅੱਜ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੇ ਯੂਥ ਵਿੰਗ ਵੱਲੋਂ ਤੇ ਸਾਡੇ ਸਾਰੇ ਹੀ ਸਾਥੀਆਂ ਵੱਲੋਂ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਵੱਲੋਂ ਅ, ਸਰਦਾਰ ਮਾਲਵਿੰਦਰ ਸਿੰਘ ਕੰਗ ਕੰਗ ਜੀ, ਜੋ ਸਾਡੇ ਲੋਕ ਸਭਾ ਦੇ ਉਮੀਦਵਾਰ ਹਨ। ਅ, ਉਹਨਾਂ ਦੇ ਸਮਰਥਨ 'ਚ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਗਈ ਤੇ ਜਿੰਨੀ ਸਾਨੂੰ ਆਸ ਸੀ ਉਸ ਤੋਂ ਵੀ ਵਧੇਰੇ ਲੋਕਾਂ ਦੀ ਸ਼ਮੂਲੀਅਤ, ਨੌਜਵਾਨਾਂ ਦੀ ਸ਼ਮੂਲੀਅਤ, ਬਜ਼ੁਰਗਾਂ ਦੀ ਸ਼ਮੂਲੀਅਤ। ਹਰ ਪਿੰਡ 'ਚੋਂ ਜਿੱਥੋਂ ਜਿੱਥੋਂ ਵੀ ਅਸੀਂ ਗੁਜ਼ਰੇ ਹਾਂ, ਤਕਰੀਬਨ ਪੰਜਾਹ ਪਿੰਡ ਕਵਰ ਕੀਤੇ ਆ। ਹਰ ਪਿੰਡ ਦੇ ਵਿੱਚ ਉਸ ਪਿੰਡ ਦੇ ਬਜ਼ੁਰਗਾਂ ਦਾ, ਸਾਡੀਆਂ ਮਾਤਾਵਾਂ ਦਾ, ਭੈਣਾਂ ਦਾ, ਬੱਚਿਆਂ ਨੇ ਸਭ ਨੇ ਜਿਹੜੀਆਂ ਪਲਕਾਂ ਵਿਛਾ ਕੇ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਕੰਗ ਸਾਹਿਬ ਦਾ, ਸਾਡੇ ਸਾਰੇ ਸਾਥੀਆਂ ਦਾ। ਤੇ ਮੈਂ ਕੱਲ੍ਹ ਵੀ ਦੇਖ ਰਿਹਾ ਸੀ, ਕੱਲ੍ਹ ਸਾਰੀ ਰਾਤ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ, ਇਹੀ ਤਾਕਤ ਹੈ ਇਸ ਪਾਰਟੀ ਦੀ ਕਿ ਸਾਡੇ ਵਲੰਟੀਅਰ ਦਿਨ ਰਾਤ ਮਿਹਨਤ ਕਰਕੇ ਉਹਨੇ ਤਿਆਰੀਆਂ ਕੀਤੀਆਂ ਤੇ ਉਸੇ ਦਾ ਮਿਹਨਤ ਸਦਕਾ ਅੱਜ ਦਾ ਜਿਹੜਾ ਇਹ ਰੋਡ ਸ਼ੋਅ ਬਹੁਤ ਹੀ ਵੱਡੀ ਕਾਮਯਾਬੀ ਨਾਲ ਇਹ ਸੰਪੰਨ ਹੋਇਆ। ਤੇ ਮਾਤਾ ਦਾ ਦਰਬਾਰ, ਮਾਂ ਜਲਫਾ ਮਾਤਾ ਦਾ ਦਰਬਾਰ, ਜਿਨ੍ਹਾਂ ਦੀ ਅਪਾਰ ਕਿਰਪਾ ਬਚਪਨ ਤੋਂ ਮੇਰੇ ਉੱਤੇ, ਅੱਜ ਮੈਂ ਜੋ ਕੁਛ ਵੀ ਇਸ ਦਰਬਾਰ ਤੋਂ ਬਹੁਤ ਕੁਛ ਮਿਲਿਆ। ਸਾਡੇ ਨੰਗਲ ਸ਼ਹਿਰ ਦਾ ਵੀ ਪਾਵਨ ਪਵਿੱਤਰ ਸਥਾਨ, ਇੱਥੇ ਅੱਜ ਨਤਮਸਤਕ ਕਰਕੇ ਅਸੀਂ ਸਮਾਪਤੀ ਕੀਤੀ ਹੈ। ਨਾਲ ਹੀ ਕੰਗ ਸਾਹਿਬ ਵੀ ਨਤਮਸਤਕ ਹੋਏ ਹੈ। ਸ਼ਹਿਰ ਦੀ ਅਮਨ ਸ਼ਾਂਤੀ, ਸ਼ਹਿਰ ਦਾ ਭਾਈਚਾਰਾ, ਪੰਜਾਬ ਦੀ ਤਰੱਕੀ, ਸਾਡੇ ਮੁਲਕ ਦੀ ਤਰੱਕੀ ਦੀ ਕਾਮਨਾ ਕੀਤੀ ਹੈ ਤੇ ਮਹਾਮਾਈ ਜ਼ਰੂਰ ਬਖਸ਼ਿਸ਼ ਕਰਨਗੇ।
ਬੈਂਸ ਨੇ ਕੀ ਦੇਖਦੇ ਹੋ ਇੰਨਾ ਜੋਸ਼ ਨੌਜਵਾਨਾਂ 'ਚ?
ਮੈਂ ਮੈਂ ਤੁਹਾਨੂੰ ਫਿਰ ਤੁਹਾਨੂੰ ਫਿਰ ਇਹ ਦੱਸਦਾ ਜੀ, ਬਾਕੀ ਪਾਰਟੀਆਂ 'ਚ ਹਜੇ ਵੀ ਮੈਂ ਤੁਹਾਨੂੰ ਉਹਨਾਂ ਪਾਰਟੀਆਂ ਦੇ ਬਾਰੇ ਹਜੇ ਵੀ ਹੰਕਾਰ ਨਹੀਂ ਟੁੱਟਿਆ। ਜਦੋਂ ਤੱਕ ਤੁਸੀਂ ਵਰਕਰ ਨੂੰ ਸਿਰਫ ਸਮਝੋਗੇ ਕਿ ਡਰਾ ਕੇ ਧਮਕਾ ਕੇ ਦਿਲ ਜਿੱਤਣਾ ਪੈਂਦੇ ਆ, ਮੈਂ ਕਦੀ ਵੀ ਆਪਣੇ ਹਲਕੇ 'ਚ ਆਪਣੇ ਕਿਸੇ ਵੀ ਸਾਥੀ ਦੇ ਨਾਲ ਬਤੌਰ ਐਮ ਐਲ ਏ ਜਾਂ ਬਤੌਰ ਮੰਤਰੀ ਨਹੀਂ, ਕਿਸੇ ਦਾ ਛੋਟਾ ਭਾਈ ਬਣ ਕੇ, ਕਿਸੇ ਦਾ ਵੱਡਾ ਭਾਈ ਬਣ ਕੇ, ਕਿਸੇ ਦਾ ਪੁੱਤ ਬਣ ਕੇ ਅਸੀਂ ਐਂ ਵਿਚਰਦੇ ਹਾਂ। ਅਤੇ ਉਹਦਾ ਇਹ ਸਾਥ ਹੈ ਕਿ ਉਹ ਆਉਂਦੇ ਨੇ। ਅਤੇ ਮੈਂ ਤੁਹਾਨੂੰ ਇਹ ਬੜੇ ਮਾਤਾ ਦੇ ਦਰਬਾਰ 'ਤੇ ਬੈਠੇ ਹਾਂ, ਚਾਹੇ ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕਰ ਤੁਹਾਡੇ ਸਾਹਮਣੇ ਪਿੱਛੇ ਜੇ, ਮੈਂ ਇਸ ਨੂੰ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਸਮਝਦਾ ਜੋ ਨੰਗਲ ਸ਼ਹਿਰ ਦੇ ਵਿੱਚ ਹੋਇਆ, ਸਾਡੇ ਭਰਾ ਵਿਕਾਸ ਨਾਲ ਹੋਇਆ, ਇਹਦੇ ਟੈਰਰ ਲਿੰਕ ਨੇ। ਅਤੇ ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਜਦੋਂ ਦੋਸ਼ੀਆਂ ਨੂੰ ਫੜਨ ਲੱਗੇ ਸੀ ਉਦੋਂ ਵੀ ਉਹ ਰਾਜਨੀਤੀ ਕਰਨ ਤੋਂ ਬਾਅਦ ਨਹੀਂ ਆਏ। ਉਹ ਇੱਕ ਅੱਤਵਾਦੀ ਹਮਲਾ ਸੀ ਅਤੇ ਸਾਨੂੰ ਪੰਜਾਬ ਪੁਲਿਸ ਦੇ ਉੱਤੇ ਨਾਜ਼ ਹੈ ਕਿ ਬਹੱਤਰ ਘੰਟਿਆਂ ਤੋਂ ਪਹਿਲਾਂ ਉਸ ਦੇ ਉੱਤੇ ਕਾਰਵਾਈ ਹੋਈ ਹੈ। ਮੈਂ ਇਹ ਵਾਅਦਾ ਕੀਤਾ ਸੀ ਅਤੇ ਹੁਣ ਵੀ ਸਾਰੀ ਉਮਰ ਵਿਕਾਸ ਸਾਡਾ ਭਾਈ ਸੀ। ਮੇਰੀ ਆਪਣੀ ਉਹਨਾਂ ਦੇ ਪਰਿਵਾਰ ਦੇ ਨਾਲ ਬਚਪਨ ਤੋਂ ਪਰਿਵਾਰਕ ਸਾਂਝਾਂ ਨੇ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ। ਦੂਜਾ ਮੈਂ ਇਹ ਵੀ ਬੜੇ ਸਪਸ਼ਟ ਕਰ ਦੇਵਾਂ, ਲਾਅ ਐਂਡ ਆਰਡਰ ਸਾਡੇ ਲਈ ਸੁਪਰੀਮ ਹੈ। ਨੰਗਲ ਸ਼ਹਿਰ ਦੇ ਵਾਸਤੇ ਹੁਣ ਕਿਸੇ ਨੂੰ ਵੀ ਕੋਈ ਜੇ ਕੱਲ੍ਹ ਨੂੰ ਇਹ ਕਹੇ, ਬੜੇ ਸਖਤ ਨਿਰਦੇਸ਼ ਦਿੱਤੇ ਗਏ, ਜਿੰਨੇ ਵੀ ਹਿਸਟਰੀ ਸ਼ੀਟਰਸ ਨੇ, ਜਿਨ੍ਹਾਂ ਦੇ ਉੱਤੇ ਪੁਰਾਣੇ ਪਰਚੇ ਨੇ, ਚਾਹੇ ਉਹ ਡਰੱਗਸ ਦੇ, ਚਾਹੇ ਚੋਰੀ ਡਕੈਤੀਆਂ ਦੇ, ਸਨੈਚਿੰਗ ਦੇ, ਸਾਰਿਆਂ ਦੇ ਉੱਤੇ ਪੈਣੀ ਨਜ਼ਰ ਹੈ। ਅਸੀਂ ਇੱਕ ਇੰਚ ਵੀ ਜੇਕਰ ਕੋਈ ਰਸਤੇ ਤੋਂ ਟੋਲਰੇਟ ਕਰਦਾ, ਇੱਧਰ ਉੱਧਰ ਹੁੰਦਾ, ਉਹਨੂੰ ਟੋਲਰੇਟ ਨਹੀਂ ਕਰਾਂਗੇ। ਸਖਤ ਨਿਰਦੇਸ਼ ਦੇ ਦਿੱਤੇ ਗਏ ਹੈ। ਅਤੇ ਉਸ ਤੋਂ ਬਾਅਦ ਕਿਉਂਕਿ ਮੇਰੀ ਇਹ ਸੁਭਾਅ ਸੀ, ਅਸੀਂ ਕਿਸੇ 'ਤੇ ਕੋਈ ਝੂਠਾ ਪਰਚਾ, ਕਿਸੇ 'ਤੇ ਪੁਲਿਸ ਦੀ ਧੱਕੇਸ਼ਾਹੀ ਨਹੀਂ, ਪਰ ਹਾਂ ਜਿੱਥੇ ਲਾਅ ਐਂਡ ਆਰਡਰ ਦਾ ਸਵਾਲ ਆਇਆ ਤਾਂ ਉੱਥੇ ਕਿਸੇ ਦੇ ਨਾਲ ਵੀ ਜਿਹੜਾ ਹੈ ਕੋਈ ਵੀ ਅਗਰ ਸੋਚੇ ਤਾਂ ਉੱਥੇ ਕੋਈ ਰਹਿਮ ਨਹੀਂ ਹੋਊਗਾ, ਕਿਉਂਕਿ ਲਾਅ ਐਂਡ ਆਰਡਰ ਸੁਪਰੀਮ ਹੈ। ਨੰਗਲ ਸ਼ਹਿਰ ਦਾ ਇੱਕ ਤੇ ਦੂਜਾ ਅਸੀਂ ਇਹ ਵੀ ਜਿਹੜਾ ਹੈ ਬਹੁਤ ਜਲਦੀ ਹੋਮ ਸੈਕਟਰੀ ਦੇ ਕੋਲ ਫਾਈਲ ਤੋਰ ਦਿੱਤੀ ਹੈ, ਜਿਹੜੇ ਸਾਡੇ ਸ਼ਹਿਰ ਦੀ ਆਬਾਦੀ ਸੱਠ ਹਜ਼ਾਰ ਹੋ ਚੁੱਕੀ ਹੈ ਤੇ ਇੱਕੋ ਹੀ ਥਾਣਾ, ਫੋਰਸ ਬਹੁਤ ਘੱਟ ਹੈ। ਇਸ ਕਰਕੇ ਜਿਹੜੀ ਨਵੀਂ ਨੰਗਲ ਚੌਂਕੀ ਹੈ, ਕਿਉਂਕਿ ਨੰਗਲ ਸ਼ਹਿਰ ਆਪਣੇ ਆਪ ਸੱਠ ਹਜ਼ਾਰ ਆਬਾਦੀ, ਆਸ-ਪਾਸ ਪਿੰਡ ਹੈ, ਤਾਂ ਨਈ ਨੰਗਲ ਨੂੰ ਵੀ ਜਿਹੜਾ ਚੌਂਕੀ ਨੂੰ ਅਸੀਂ ਥਾਣੇ 'ਚ ਤਬਦੀਲ ਕਰਾਂਗੇ ਤਾਂ ਕਿ ਜਿਹੜੀ ਸਾਡੀ ਫੋਰਸ ਵੱਧ ਜੇ, ਡਿਪਲੋਇਮੈਂਟ ਵੱਧ ਜਾਵੇ। ਜਿਹੜੇ ਬਾਰਡਰ ਦਾ ਸ਼ਹਿਰ ਹੈ, ਇਸ ਕਰਕੇ ਉਹ ਵੀ ਜਿਹੜਾ ਹੈ ਸਾਡੀ ਤਰਜੀਹ ਹੋਊਗੀ ਕਿ ਅਗਲੇ ਛੇ ਮਹੀਨੇ 'ਚ ਉਹ ਵੀ ਇੱਕ ਨਵਾਂ ਪੁਲਿਸ ਸਟੇਸ਼ਨ ਬਣ ਜਾਵੇ ਤਾਂ ਕਿ ਪਿੰਡਾਂ ਨੂੰ ਉਹ ਕੈਟਰ ਕਰੇ ਤੇ ਸ਼ਹਿਰ ਨੂੰ ਇੱਕ ਡੈਡੀਕੇਟਿਡ ਥਾਣਾ ਜਿਹੜਾ ਮਿਲ ਸਕੇ। ਹੋਰ ਵੀ ਬਹੁਤ ਸਾਰੇ ਮਸਲੇ ਆ ਤੇ ਅਸੀਂ ਲੱਗੇ ਹੋਏ ਉਹਨਾਂ ਦਾ ਹੱਲ ਕਰਨ।